ਕੇਂਦਰੀ ਜੇਲ ਪਟਿਆਲਾ ਵਿਖੇ ਅੱਜ ਮਹਿਲਾ ਕਮਿਸ਼ਨਰ ਦੀ ਚੇਅਰਪਰਸਨ ਰਾਜਕਿਰਨ ਵੱਲੋਂ ਚੇਤਨ ਚਿੱਤ ਤੋਰਾ ਕੀਤਾ ਗਿਆ ਅਤੇ ਮਹਿਲਾ ਕੈਦੀਆਂ ਤੇ ਹਵਾਲਾਤੀ ਔਰਤਾਂ ਨਾਲ ਗੱਲਬਾਤ ਕੀਤੀ ਹੈ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ ਬਾਹਰ ਆ ਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਜ਼ਿਆਦਾਤਰ ਜੇਲ੍ਹਾਂ ਦੇ ਵਿੱਚ ਔਰਤਾਂ ਦੀਆਂ ਸੇ ਸਹੂਲਤਾਂ ਦੀ ਲੋੜ ਹੈ ਉਹਨਾਂ ਨੇ ਕਿਹਾ ਹੈ ਕਿ ਉਹ ਸਰਕਾਰ ਤੇ ਕੋਲ ਇਹਨਾਂ ਮੰਗਾਂ ਨੂੰ ਪਹੁੰਚਾਉਣਗੇ ਇਸ ਮੌਕੇ ਜੇਲ ਸੁਪਰਡੈਂਟ ਵਰੁਣ ਸ਼ਰਮਾ ਤੇ ਹੋਰ ਅਧਿਕਾਰੀ ਹਾਜ਼ਰ ਸਨ ਦੇਖੋ ਜੇਲ੍ਹ ਦੇ ਅੰਦਰ ਅਸੀਂ ਜਿਹੜਾ ਹੈਗਾ ਵਿਮਨ ਪ੍ਰिजन ਜਿਹੜੇ ਇਨਮੇਟਸ ਨੇ ਉਹਨਾਂ ਦੇ ਲਈ ਆਈ ਸੀਗੇ ਕਿ ਉਹਨਾਂ ਦਾ ਹਮੇਸ਼ਾ ਜੋ ਵੀ ਉਹਨਾਂ ਦੇ ਮੈਡੀਕਲ ਪ੍ਰੋਬਲਮਸ ਚੱਲ ਨਹੀਂ ਹੈ ਕੋਈ ਹੋਰ ਇਸ਼ੂ ਹੈਲਥ ਇਸ਼ੂਸ ਤੇ ਨਹੀਂ ਹੈਗੇ ਉਹਨਾਂ ਦੇ ਤੇ ਖਾਣਾ ਪੀਣਾ ਰਹਿਣਾ ਜੋ ਵੀ ਉਹਨਾਂ ਦੀ ਪ੍ਰੋਬਲਮਸ ਨੇ ਤੇ ਕਈ ਹੁੰਦੇ ਨੇ ਕਿ ਅੰਡਰ ਟ੍ਰਾਇਲਸ ਨੇ ਉਹਨਾਂ ਦੇ ਕੇਸਸ ਕਿਵੇਂ ਚੱਲ ਰਹੇ ਨੇ ਕਿੰਨੀ ਦੇਰ ਤੋਂ ਹੈਗੇ ਨੇ ਜਿਹੜਾ ਕਿ ਕੇਸ ਵਾਲੀ ਸੁਣਵਾਈ ਨਹੀਂ ਹੋ ਰਹੀ ਜਾ ਰਹੀ ਹੈ ਉਹ ਸਾਰੇ ਨੋਟ ਕੀਤੇ ਨੇ ਚੀਜ਼ਾਂ ਕਈ ਇਨਮੇਟਸ ਹੁੰਦੇ ਨੇ ਉਹ ਕਹਿੰਦੇ ਕਿ ਅਸੀਂ ਆਪਣੇ ਬੱਚੇ ਹੈਗੇ ਪਿੱਛੇ ਰਹਿ ਗਏ ਕੋਈ ਦੇਖਭਾਲ ਕਰਨ ਵਾਲਾ ਹੈ ਨਹੀਂਗਾ ਬੱਚਿਆਂ ਨੂੰ ਉਹਨਾਂ ਦੇ ਵੀ ਨੋਟ ਕੀਤੇ ਨੇ ਤਾਂ ਕਿ ਉਹਨਾਂ ਦੀ ਸਹਾਇਤਾ ਕੀਤੀ ਜਾਵੇ ਚਾਈਲਡ ਪ੍ਰੋਟੈਕਸ਼ਨ ਵਾਲੇ ਸਾਡੇ ਨਾਲ ਆਏ ਸੀ ਇਸ ਟ੍ਰੇਮ ਦੇ ਉੱਤੇ ਤੇ ਉਹ ਸਭ ਅਸੀਂ ਦੇਖ ਰਹੇ ਨੋਟ ਵੀ ਕੀਤਾ ਜਵਾਬ ਵੀ ਦਵਾਂਗੇ ਜਲਦੀ ਮੈਮ ਅਚਨ ਛੇਤੀ ਦੌਰ ਆਇਆ ਪਹਿਲਾਂ ਕੀਤਾ ਸੀਗਾ ਅਚਨ ਛੇਤੀ ਹਾਂਜੀ ਅੱਜ ਦੇਖੋ ਮੈਨੂੰ ਜਿਹੜਾ ਹੈਗਾ ਫੂਡ ਜੇ ਅਗਰ ਦੇਖੀਏ ਕਾਣਾ ਉਹ ਬਿਲਕੁਲ ਠੀਕ ਸੀਗਾ ਸਫਾਈ ਹਾਈਜਨ ਉਹ ਬਿਲਕੁਲ ਠੀਕ ਸੀਗੀ ਸਾਰੀ ਇਹਨਾਂ ਦੀ ਤੇ ਉਸ ਦੀ ਤਾਂ ਕੋਈ ਕੰਪਲੇਨ ਨਹੀਂ ਸੀ ਪਰ ਯੈਸ ਕੁਝ ਹੁੰਦੀ ਹੈ ਨਹੀਂ ਕਿ ਸਾਡੇ ਹੈਲਥ ਜਿਹੜੇ ਇਸ਼ੂਸ ਹੁੰਦੇ ਨੇ ਕਿ ਸਾਨੂੰ ਬਾਹਰ ਵੀ ਕੋ ਗਾਇਨੀਰੀ ਪ੍ਰੋਬਲਮ ਚ ਆਈ ਦੀ ਆ ਇਹਦੇ ਤੇ ਕੋ ਡਾਕਟਰ ਦੀ ਡਿਮਾਂਡ ਹੁੰਦੀ ਆ ਉਹ ਇਹ ਪੂਰੀ ਵੀ ਕਰ ਰਹੇ ਨੇ ਪਰ ਕਈ ਵਾਰੀ ਹੁੰਦਾ ਕਿ ਜਿੰਨਾ ਕਿ 10 ਦਿਨਾਂ ਚਾਹੀਆ ਇਹ ਹਫਤੇ ਚ ਇੱਕ ਵਾਰ ਹੀ ਹੁੰਦਾ ਡਾਕਟਰ ਉਹਨਾਂ ਨੇ ਕਿਹਾ ਜੀ ਸਾਨੂੰ ਜਦੋਂ ਵੀ ਲੋੜ ਪਵੇ ਭਾਵੇਂ ਦੇ ਡੇਲੀ ਆਣਾ ਪਵੇ ਉਹ ਕਰਵਾਣਾ ਚਾਹੀਦਾ ਉਹ ਸੀ ਕਰਵਾਇਆ ਜੀ ਮੈਮ ਕੋਈ ਮਹਿਲਾਵਾਂ ਦੀ ਕੇਸ ਵੀ ਘਟੇ ਨਹੀਂ ਜਦੋਂ ਤੁਸੀਂ ਮਹਿਲਾ ਕਮਿਸ਼ਨ ਬਣੇ ਹੋ ਕੀ ਲੱਗਦਾ ਹੈਗਾ ਪੰਜਾਬ ਦੇ ਵਿੱਚ બીજી ਸਰਕਾਰ ਦੇ ਸਰਕਾਰ ਕੋਈ ਘਟੇ ਨਹੀਂ ਆ ਚੱਲ ਰਹੇ ਨਹੀਂ ਦੇਖੋ ਐਦਾ ਤੇ ਮੈਨੂੰ ਨਹੀਂ ਮੈਂ ਕਹਿ ਸਕਦੀ ਕਿ ਜਦੋਂ ਦੇ ਅਸੀਂ ਆਇਆ ਕਿ ਘਟੇ ਨਹੀਂ ਕਿ ਵਧੇ ਨਹੀਂ ਪਰ ਡੈਫੀਨੇਟਲੀ ਐਨਡੀਪੀਐਸ ਐਕਟ ਦੇ ਥੱਲੇ ਲੇਡੀਜ਼ ਜਿਹੜੀਆਂ ਨੇ ਇਹਨਾਂ ਦਾ ਨੰਬਰ ਵਧਦਾ ਜਾ ਰਿਹਾ ਵਿਚ ਇਸ ਆਫ ਅ ਗ੍ਰੇਟ ਕਨਸਰਨ ਉਹ ਕੀ ਹੁੰਦਾ ਕਿ ਉਹ ਕਹਿੰਦੇ ਕਿ ਸਾਡੇ ਹਸਬੈਂਡਸ ਨੇ ਜਿੱਦਾਂ ਮੈਂ ਦੇਖਿਆ ਇੱਥੇ ਕਿ ਉਹ ਡਾਕ ਸਿਪਾਏ ਹੋਏ ਨੇ ਜਾਂ ਉਹਨਾਂ ਦੀ ਡੈਥ ਹੋ ਚੁੱਕੀ ਆ ਘਰੇ ਕੋਈ ਕਮਾਨ ਵਾਲਾ ਨਹੀਂ ਆ ਤਾਂ ਜਿਹੜਾ ਈਜ਼ੀ ਵੇ ਲਬ ਲੈਂਦੇ ਨੇ ਉਹ ਐਨਡੀਪੀਐਸ ਐਗਜ਼ਾਮ ਕਿ ਜੇ ਚਾਹ ਰਹੇ ਸ਼ੁਰੂ ਕਰ ਲੋ ਉਹ ਹੁੰਦਾ ਪਰ ਉਹ ਖੁਦ ਹੀ ਹੁਣ ਰਿਅਲਾਈਜ਼ ਕਰਦੇ ਨੇ ਬਹੁਤ ਜ਼ਿਆਦਾ ਕਿ ਇਹ ਚੀਜ਼ ਨਹੀਂ ਹੈ ਬਿਲਕੁਲ ਕਰਾਂਗੇ ਜੀ ਸਰਕਾਰ ਵੱਲੋਂ ਹੋਈ ਤਾਂ ਨਹੀਂ ਹੋ ਸਕਦੀ ਜਿਸ ਐਕਟ ਵਿੱਚ ਹੈ ਹੁਣ ਉਹ ਤੇ ਕੋਰਟ ਹੀ ਡਿਸਾਈਡ ਕਰੇਗੀ ਉਸ ਚੀਜ਼ ਨੂੰ ਰਾਈਟ मगर ਇਹ है कि ਉਹਨਾਂ ਦੇ ਰੀਹੈਬਿਲੀਟੇਸ਼ਨ ਦੇ ਲਈ ਅਸੀਂ ਜ਼ਰੂਰ ਕਦਮ ਚੁੱਕਾਂਗੇ। ਪਰ ਵੀ ਪੰਜਾਬ ਦੇ ਜ਼ਿਆਦਾਤਰ ਵੂਮਨ ਕਲ ਥਾਣਿਆਂ ਦੇ ਵਿੱਚ ਜਿਹੜੇ ਲੇਡੀਜ਼ ਦੇ ਜਿਹੜੇ ਮਾਮਲੇ ਦਰਜ ਆ ਜਿਹੜਾ ਉਹਨਾਂ ਦੇ ਅਗਰ ਦੇ ਤਾਂ ਵੀ ਮਾਮਲਾ ਦਰਜ ਹੋ ਜਾਂਦਾ ਦੀ ਪਾਰਟੀ ਜਿਹੜਾ ਪਾਰਟੀ ਆ ਲੜਕੀਆਂ ਦੇ ਕੇਜ ਦਾ ਸਮਾਨ ਹੁੰਦਾ ਉਹ ਥਾਣੇ ਦੀ ਵੀ ਅਲੀ ਮੰਗੋਂਦੀ ਵੀ ਤੁਹਾਡੀ ਐਪਲੀਕੇਸ਼ਨ ਉਰ ਮਾਮਲਾਦਰ ਜੋ ਗਿਆ ਕਿ ਮਾਨਤ ਜਿਹੜੀ ਨਹੀਂ ਇਹ ਮੇਰੇ ਧਿਆਨ ਚ ਹੈਗਾ ਅਸੀਂ ਇਹਦੇ ਲਈ ਕਹਿ ਵੀ ਰਹੇ ਹਾਂ ਕੁਝ ਕਰ ਵੀ ਰਹੇ ਹਾਂ ਜੀ ਹਾਂਜੀ ਥੈਂਕ ਯੂ ਥੈਂਕ ਯੂ ਵੈਰੀ ਮਚ